ਸਤਿ ਸ਼੍ਰੀ ਅਕਾਲ ਜੀ, ਸੱਤਿਆਗ੍ਰਹਿ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ ਤੇ ਮੈਂ ਹਾਂ ਗੁਰਪ੍ਰੀਤ ਸਿੰਘ ਗੋਪੀ। ਖਬਰ ਹੈ ਜ਼ਿਲ੍ਹਾ ਤਰਨਤਾਰਨ ਦੇ ਖੇਮਕਰਣ ਸਰਕਾਰੀ ਹਸਪਤਾਲ ਦੀ ਤੇ ਡਾਕਟਰਾਂ ਦੀ ਘਾਟ ਕਾਰਨ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਕਈ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ, ਲੋਕ ਪਰੇਸ਼ਾਨ। ਸੱਤਿਆਗ੍ਰਹਿ ਟੀਵੀ ਦੀ ਟੀਮ ਜਦ ਮੌਕੇ ਤੇ ਪਹੁੰਚੀ ਤਾਂ ਦੇਖਿਆ ਕਿ ਕੁਰਸੀਆਂ ਨੇ ਖਾਲੀ, ਦਰਵਾਜ਼ੇ ਨੇ ਬੰਦ, ਲੱਗੇ ਨੇ ਲੌਕ। ਪੁੱਛ ਪੜਤਾਲ ਦੌਰਾਨ ਆਏ ਮੈਡੀਕਲ ਅਫਸਰ ਅਮਰਦੀਪ ਸਿੰਘ ਬਾਰ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਟਾਫ ਦੀ ਘਾਟ ਕਾਰਨ ਦੱਸਦਿਆਂ ਹੋਇਆਂ ਆਪਣਾ ਪੱਲਾ ਝਾੜ ਦਿੱਤਾ। ਇਸ ਮੌਕੇ ਪਵਨ ਕੁਮਾਰ ਬੇਦੀ, ਸੋਸ਼ਲ ਵਰਕਰ ਖੇਮਕਰਨ ਨੇ ਕਿਹਾ ਕਿ ਸਾਨੂੰ ਰਾਤ ਬਰਾਤੇ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ ਤੇ ਅਸੀਂ ਕਿਸ ਦਾ ਕੁੰਡਾ ਖੜਕਾਈਏ, ਕਿਉਂਕਿ ਇੱਥੋਂ ਸੱਠ ਕਿਲੋਮੀਟਰ ਦੀ ਦੂਰੀ ਤੇ ਹੈ ਅੰਮ੍ਰਿਤਸਰ।
ਚਲੋ ਮੈਂ ਐਸਐਮ ਸਾਹਿਬ ਨੂੰ ਕਾਫੀ ਦੋ ਤਿੰਨ ਦਫਾ ਤੋਂ ਮਿਲ ਸਕਾਂ। ਪਹਿਲੇ ਦੋ ਢਾਈ ਸਾਲ ਸਾਡੇ ਐਸਐਮ ਇੱਥੇ ਆਏ ਕੋਈ ਸੀ, ਪੱਕੀ ਪੋਸਟ ਨੂੰ ਇੱਥੇ ਆ ਗਈ ਹੋਈ।
ਜੀ। ਜੀ।
ਜਿਸ ਦਿਨ ਦੇ ਇੱਥੇ ਆਏ ਨੇ, ਉਹਨਾਂ ਨੇ ਮੈਨੂੰ ਕੱਲ੍ਹ ਹੀ ਆਇਆ, ਪਰਸੋਂ ਆਇਆ ਹਾਂ।
ਜੀ। ਅੱਛਾ ਜੀ।
ਉਹਨੇ ਕੋਈ ਗੱਲ ਕੀ, ਸਾਨੂੰ ਡਾਕਟਰਾਂ ਨਹੀਂ ਕਿ ਦੱਸੋ ਕੀ ਕਰੀਏ।
ਓਕੇ।
ਤੇ ਮੈਂ ਸਾਨੂੰ ਗੱਲ ਸੀ ਆਪ ਅਸੀਂ ਬਾਰਡਰ ਬੈਲਟ ਤੇ ਬੈਠੇ ਹਾਂ, ਮਾਤਰ ਬੰਦੇ ਕੋਈ ਰਾਤ ਬਰਾਤੇ ਸੱਠ ਕਿਲੋਮੀਟਰ ਅੰਮ੍ਰਿਤਸਰ ਪੈਂਦਾ ਇੱਥੋਂ ਹੀ।
ਜੀ। ਜੀ ਜੀ।
ਸਾਡੇ ਵਾਸਤੇ ਬੜੀ ਸਮੱਸਿਆ ਹੈਗੀ।
ਠੀਕ ਹੈ।
ਤੇ ਇਹਨਾਂ ਨੇ ਇਹ ਗੱਲ ਕਹਿ ਕੇ ਗੱਲ ਝਾੜ ਦਿੱਤੀ ਕਿ ਡਾਕਟਰ ਹੈ ਨਹੀਂ, ਅਸੀਂ ਕਿੱਥੇ ਜਾਈਏ?
ਓਕੇ।
ਸਪੈਸ਼ਲ ਡਿਊਟੀ ਲਾਈਏ, ਰਾਤ ਦੇ ਟਾਈਮ ਇੱਕ ਦਾ ਡਾਕਟਰ ਲਾਇਆ ਜਾਵੇ ਜੋ ਬਾਰਡਰ ਬੈਲਟ ਨੂੰ ਹਦਾਇਤ ਦਿੱਤੀ ਜਾਵੇ। ਕੋਈ ਇੱਕ ਦੋ ਡਾਕਟਰ ਆ ਜਾਂਦੇ ਕਿ ਦੂਜਾ ਸਾਡੇ ਬਾਰਡਰ ਬੈਲਟ ਦੇ ਹਾਲਾਤ ਜਿਹੜੇ ਬਣ ਚੁੱਕੇ ਡਾਕਟਰਾਂ ਦੇ ਇਦਾਂ ਦੇ ਇਹਨਾਂ ਦੀ ਕੋਈ ਮੈਂ ਹਰ ਪਾਸੇ ਜਾਂਦਾ ਰਹਿੰਦਾ, ਇਹਨਾਂ ਦੀ ਸਮੱਸਿਆ ਮੰਨਦੇ ਬਿਲਕੁਲ ਸਹੀ ਹੈ ਇਹਨਾਂ ਦੀ, ਪਰ ਉਹਦੀ ਸਜ਼ਾ ਤੇ ਅਸੀਂ ਭੁਗਤ ਰਹੇ ਹਾਂ ਨਾ ਬਾਰਡਰ ਬੈਲਟ ਵਾਲੇ।
ਜੀ ਜੀ ਜੀ। ਜੀ। ਹੂੰ। ਹੂੰ।
ਸਰਕਾਰ ਦਾ ਫਰਜ਼ ਬਣਦਾ ਅਸੀਂ ਹਲਕਾ ਵਿਧਾਇਕ ਨੂੰ ਮੰਗ ਕਰਾਂਗੇ।
ਨਹੀਂ, ਐਮਬੀ ਸਾਹਿਬ, ਇਸ ਗੱਲ ਨੂੰ ਜਰਾ ਸਪਸ਼ਟ ਕਰੋ ਕਿ ਤੁਸੀਂ ਕਿਹਾ ਵੀ ਡੇਲੀ ਸਾਰੀ ਸਟਾਫ ਪੂਰੀ ਨਹੀਂ ਹੁੰਦੀ, ਤੁਹਾਡਾ ਕਹਿਣ ਦਾ ਮਤਲਬ ਇਹ ਸੀ ਸਰ।
ਜੀ ਜੀ। ਨਹੀਂ ਆ ਰਹੀ। ਹਾਂ, ਬਿਲਕੁਲ ਸਰ। ਪਰਿਵਾਰ ਉੱਥੇ ਉੱਥੇ ਰਹਿੰਦਾ।
ਹੂੰ।
ਸਾਨੂੰ ਬੜੀ ਤਗੜੀ ਸਮੱਸਿਆ ਆ ਰਹੀ ਬਾਰਡਰ ਦੀ।
ਹੂੰ।
ਕਿਹੜੀ ਇਹ ਸਮੱਸਿਆ ਨਹੀਂ ਜੇ ਜਿਹੜੇ ਡਾਕਟਰ ਦੇ ਰੂਮ ਬਣੇ ਨਾ ਉੱਥੇ, ਤੁਹਾਨੂੰ ਮੈਂ ਦਿਖਾਵਾਂ, ਉੱਥੇ ਲੋਕਾਂ ਨੇ ਕਬਜ਼ਾ ਕਰ ਲਿਆ ਹੈ।
ਹੂੰ। ਜੀ। ਜੀ।
ਇਹਨਾਂ ਦੀ ਨਲਾਇਕੀ ਹੈ।
ਡਾਕਟਰ ਡਾਕਟਰਾਂ ਦੇ ਰੂਮ ਤੇ ਕਬਜ਼ਾ?
ਰੂਮ ਕਬਜ਼ਾ ਜਿਹੜਾ ਕਰਵਾਇਆ ਨਹੀਂ, ਨਲਾਇਕੀ ਡਾਕਟਰ ਦਾ ਮੂੰਹ ਦਿਖਾਓ।
ਨਹੀਂ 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 ਸਰ, ਇਸ ਗੱਲ ਨੂੰ ਵੈਰੀਫਾਈ ਕਰੋ।
ਆਓ ਜੀ ਆਓ, ਦਿਖਾ ਦੇਣਾ।
ਨਹੀਂ ਨਹੀਂ, ਇੱਕ ਮਿੰਟ ਸੁਣੋ, ਸਰਕਾਰੀ ਰੂਮ ਨੇ?
ਸਰਕਾਰੀ ਰੂਮ ਨੇ, ਡਾਕਟਰਾਂ ਦੇ ਠਹਿਰਨ ਡਾਕਟਰਾਂ ਦੇ ਠਹਿਰਨ ਵਾਸਤੇ ਬਣੇ ਹੋਏ ਆ, ਧਿਆਨ ਕੋਈ ਨਹੀਂ ਹੈਗਾ।
ਅੱਛਾ, ਤੇ ਉਹ ਲੋਕਾਂ ਨੇ ਕਬਜ਼ਾ ਕਿਵੇਂ ਕਰ ਲਿਆ? ਜੀ। ਅੱਛਾ ਜੀ।
ਅਸੀਂ ਇਹ ਬੇਨਤੀ ਕੀਤੀ ਸੀ, ਉਸ ਜਗ੍ਹਾ ਤੇ ਇਹਨਾਂ ਨੇ ਇੱਕ ਧਾਰਮਿਕ ਮੂਰਤੀ ਵੀ ਲਾ ਦਿੱਤੀ ਗਈ ਹੈ। ਇਹ ਧਿਆਨ
ਨਹੀਂ, ਉਹ ਤਾਂ ਹਸਪੀਟਲ ਵੱਲੋਂ ਲੱਗੀ ਹੋਏਗੀ।
ਨਹੀਂ ਨਹੀਂ, ਸੌਣ ਲੱਗੀ ਜਿਨ੍ਹਾਂ ਨੇ ਜੈਸ ਸਾਹਿਬ ਕਬਜ਼ੇ ਕਰਨੇ ਆ।
ਅੱਛਾ।
ਸਿਵਲ ਸਰਜਨ ਰਾਏ ਸਾਹਿਬ ਨੂੰ ਮੈਂ ਖੁਦ ਤਰਨਤਾਰਨ ਮਿਲਿਆ ਜਾ ਕੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ।
ਹੂੰ ਰਾਏ ਸਾਹਿਬ ਤਾਂ ਸ਼ਾਇਦ ਪਹਿਲੋਂ ਸੀ।
ਇਹ ਹੁਣ ਵੀ ਐਸਾ ਹੀ ਸਿਵਲ ਸਰਜਨ ਤਰਨਤਾਰਨ ਵਿੱਚ ਉਹੀ ਨੇ।
ਅੱਛਾ ਅੱਛਾ ਹੂੰ
ਮੈਂ ਉਹਨਾਂ ਜਾ ਕੇ ਬੇਨਤੀ ਕੀਤੀ ਸੀ, ਉਹਨਾਂ ਨੇ ਐਸਐਮਓ ਸਾਹਿਬ ਨੂੰ ਕਿਹਾ ਹੈ, ਲੇਕਿਨ ਇਹਨਾਂ ਦਾ ਕੋਈ ਅਸਰ ਨਹੀਂ ਹੋ ਰਿਹਾ।
ਅੱਛਾ ਹੂੰ
ਪਰਨਾਲਾ ਉੱਥੇ ਉੱਥੇ ਰਹਿੰਦਾ ਆ। ਸਫਾਈ ਵਾਸਤੇ ਥੋੜੀ ਜਿਹੀ ਮੈਂ ਕਾਫੀ ਡਾਕਟਰ ਰੂਮ ਬਣੇ ਹੋਏ, ਪੰਜ ਸੱਤ ਰੂਮ ਬਣੇ ਜੀ ਠਹਿਰਨ ਵਾਸਤੇ।
ਕਿੰਨੇ ਰੂਮ ਨੇ ਉੱਥੇ? ਸਰ, ਕਿੰਨੇ ਰੂਮ ਹੈਗੇ ਨੇ ਤੁਹਾਡੇ ਹਸਪਤਾਲ?
ਜੀ, ਉੱਥੇ ਡਾਕਟਰਾਂ ਦਾ ਰੂਮ ਕੋਈ ਨਹੀਂ ਹੈਗਾ ਜੀ। ਉਹ ਸਰਕਾਰੀ ਕੁਆਟਰ ਨੇ, ਕੰਡਮ ਡਿਕਲੇਅਰ ਕੀਤੇ ਹੋਏ, ਅਨਯੂਜ਼ੇਬਲ ਨੇ। ਫਿਰ ਵੀ ਦੋ ਯੂਜ਼ ਹੈਗੇ ਨੇ, ਉੱਥੇ ਸਾਡੇ ਹੀ ਸਟਾਫ ਰਹਿ ਰਹੇ ਨੇ, ਬਾਕੀ ਸਾਰੇ ਅਨਯੂਜ਼ੇਬਲ ਨੇ, ਤਾਂ ਕਰਕੇ ਕੰਡਮ ਡਿਕਲੇਅਰ ਕੀਤੇ ਹੋਏ।
ਬਾਕੀ ਪੰਜ ਯਾਨੀ ਕਿ
ਸਟਾਫ ਤਾਂ ਦੇਖੋ ਹੁੰਦਾ ਹੈ ਜੀ, ਇਹ ਤਾਂ ਹੁਣ ਸਟਾਫ ਨਰਸ ਵੀ ਡੇਲੀ ਆਉਂਦੀ ਹੈ, ਡਾਕਟਰਸ ਵੀ ਡੇਲੀ ਹੁੰਦੇ ਆ।
ਸਰ, ਆ ਆਪ ਜੀ ਕੋਲੇ ਕਿਤਨੇ ਸਟਾਫ ਮੈਂਬਰ ਹੈ ਸਰ? ਤੇ
ਡਾਕਟਰ ਸਾਡੇ ਕੋਲ ਇੱਕ ਡੈਂਟਿਸਟ ਹੈ ਜੀ, ਇੱਕ ਸਾਡੇ ਕੋਲ ਬਾਕੀ ਤਿੰਨ ਡਾਕਟਰ ਨੇ, ਇੱਕ ਦੀ ਡੈਪੂਟੇਸ਼ਨ Tarn Taran ਲੱਗੀ ਹੋਈ ਹੈ ਜੀ, ਬਾਕੀ ਦੋ ਨੇ।
ਜੀ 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 ਉਹਨਾਂ ਦਾ ਨਾਮ ਕੀ ਜਿਹਨਾਂ ਦੇ ਰੈਪੂਟੇਸ਼ਨ ਲੱਗੀ?
ਡਾਕਟਰ ਜੋਬਨ ਜੀ।
ਡਾਕਟਰ ਜੋਬਨ ਜੀ, ਓਕੇ।
ਹਾਂਜੀ, ਉਹ ਤਰਨਤਾਰਨ ਡਿਊਟੀ ਕਰ ਰਹੇ ਨੇ।
ਤੇ ਜਿਹੜੇ ਮੇਨ ਨੇ ਇੱਥੇ ਐਸਐਮਓ ਸਾਹਿਬ ਨੇ?
ਐਸਐਮ ਅੱਜ ਸਰ, ਉਹ ਅੱਜ ਸਰ ਮੀਟਿੰਗ ਤੇ ਗਏ ਹੋਏ ਨੇ, ਜਦੋਂ ਆਣਗੇ ਉਹ ਟਾਈਮ ਤੇ ਸਟਾਫ ਨਰਸ ਅਵੇਲੇਬਲ ਹੁੰਦੀ ਹੈ, ਕਲਾਸ ਫੋਰ ਹੁੰਦਾ ਹੈ, ਜਦੋਂ ਉਹਨੂੰ ਫਸਟ ਏਡ ਜਾਂ ਕਿਸੇ ਦੀ ਲੋੜ ਹੋਵੇ, ਉਹ ਫਸਟ ਏਡ ਦੇ ਕੇ ਗਾਂਹ ਰੈਫਰ ਕਰ ਦਿੰਦੀ ਹੈ।
ਠੀਕ ਹੈ।
ਫਿਰ ਇਸ ਹਿਸਾਬ ਨਾਲ ਹਲੇ ਫਿਲਹਾਲ ਐਟ ਪ੍ਰੈਜ਼ੈਂਟ ਕਿੱਦਾਂ ਚੱਲ ਰਿਹਾ।
ਕੋਈ ਇਸ ਬਾਰੇ ਕੋਈ ਲਿਖਤੀ ਵਗੈਰਾ ਕੋਈ ਦਿੱਤਾ ਤਾਂ?
ਬਹੁਤ ਵਾਰ, ਬਹੁਤ ਵਾਰ ਜਾ ਚੁੱਕਾ ਜੀ ਇਹ। ਹੁਣ
ਇਹ ਸਰ ਆਪ ਜੀ ਵੱਲੋਂ ਲਿਖਤੀ ਜਾ ਚੁੱਕਾ ਹੈ ਕਿ ਜਾਂ ਸਟਾਫ ਵੱਲੋਂ ਜਾ ਚੁੱਕਾ ਹੈ?
ਸਟਾਫ ਵੱਲੋਂ ਵੀ ਜਾ ਚੁੱਕਾ ਹੈ, ਮੇਰੇ ਵੱਲੋਂ ਵੀ ਜਾ ਚੁੱਕਾ ਹੈ, ਸਕੂਲ ਵੱਲੋਂ, ਜਿੰਨਾ ਵੀ ਹਾਇਰ ਅਥਾਰਟੀ ਵੱਲੋਂ ਵੀ ਉੱਪਰ ਜਾ ਚੁੱਕਾ ਹੈ ਤੇ ਹੌਲੀ ਹੌਲੀ ਹੀ ਕਲੀਅਰ ਹੋ ਜਾਏਗਾ।
ਵਿੱਚ ਸਰ ਜਰਾ ਇੱਥੇ ਨਾਲ।
ਪੱਟੀ ਤੋਂ ਗੁਰਪ੍ਰੀਤ ਸਿੰਘ ਗੋਪੀ ਅਤੇ chief bureau Ashok Arora, Satyagraha news T V.